ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਰਬੱਤ ਦਾ ਭਲਾ ਟਰੱਸਟ ਦੇ ਸਰਪ੍ਰਸਤ ਡਾਕਟਰ ਐਸ ਪੀ ਐਸ ਓਬਰਾਏ ਰਾਹਤ ਸਮੱਗਰੀ ਲੈ ਕੇ ਆਪਣੀ ਟੀਮ ਸਮੇਤ ਡੇਰਾ ਬਾਬਾ ਨਾਨਕ ਦੇ ਨੇੜਲੇ ਪਿੰਡਾਂ 'ਚ ਪਹੁੰਚੇ, ਜਿੱਥੇ ਹੜ੍ਹ ਦੀ ਮਾਰ ਪਈ ਹੈ। ਇਸ ਮੌਕੇ ਉਹਨਾਂ ਨਾਲ ਬਟਾਲਾ ਤੋਂ ਵਿਧਾਇਕ ਅਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਵੀ ਮੌਜੂਦ ਰਹੇ। ਮੀਡੀਆ ਨਾਲ ਖਾਸ ਗੱਲਬਾਤ ਦੌਰਾਨ ਡਾਕਟਰ ਓਬਰਾਏ ਨੇ ਕਿਹਾ ਕਿ ਪੰਜਾਬੀ ਇੱਕ ਦਲੇਰ ਕੌਮ ਹੈ, ਜਿਨ੍ਹਾਂ ਨੇ ਵੱਡੀ ਤੋਂ ਵੱਡੀ ਮੁਸੀਬਤ ਦਾ ਸਾਹਮਣਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹ ਵੀ ਮੁਸੀਬਤ ਟਲ ਜਾਏਗੀ, ਪਰ ਥੋੜ੍ਹਾ ਟਾਈਮ ਲੱਗੇਗਾ। ਉਹਨਾਂ ਨੇ ਕਿਹਾ ਕਿ ਇਹ ਲੰਬੀ ਲੜਾਈ ਹੈ ਜੋ ਕਿ ਤਿੰਨ ਦੌਰ ਵਿੱਚ ਲੜੀ ਜਾਏਗੀ ਅਤੇ ਅਜੇ ਪਹਿਲਾ ਦੌਰ ਚੱਲ ਰਿਹਾ ਹੈ, ਜਿਸ ਵਿੱਚ ਪਾਣੀ ਚੜ੍ਹਿਆ ਹੋਇਆ ਹੈ ਅਤੇ ਇਸ ਮੌਕੇ ਲੋਕਾਂ ਨੂੰ ਖਾਣ ਪੀਣ ਦਾ ਸਮਾਨ ਅਤੇ ਪਸ਼ੂਆਂ ਲਈ ਚਾਰੇ ਦੀ ਵੱਡੀ ਲੋੜ ਹੈ। ਉਹਨਾਂ ਕਿਹਾ ਕਿ ਦੂਜੇ ਦੌਰ ਵਿੱਚ ਜਦੋਂ ਪਾਣੀ ਉਤਰੇਗਾ ਤਾਂ ਪਸ਼ੂਆਂ ਦੀਆਂ ਬਿਮਾਰੀਆਂ ਸ਼ੁਰੂ ਹੋਣਗੀਆਂ ਅਤੇ ਇਨਸਾਨਾਂ ਵਿੱਚ ਵੀ ਕਈ ਬਿਮਾਰੀਆਂ ਪਾਈਆਂ ਜਾਣਗੀਆਂ, ਜਿਸ ਕਰਕੇ ਮੈਡੀਕਲ ਸਹੂਲਤ ਦੀ ਲੋੜ ਹੋਏਗੀ। ਉਹਨਾਂ ਕਿਹਾ ਕਿ ਤੀਜੇ ਦੌਰ ਵਿੱਚ ਜਿਹੜੇ ਘਰ ਤਬਾਹ ਹੋਏ ਹਨ ਅਤੇ ਬਰਬਾਦ ਹੋਏ ਹਨ, ਉਹਨਾਂ ਨੂੰ ਮੁੜ ਵਸਾਉਣ ਦੀ ਜ਼ਿੰਮੇਵਾਰੀ ਸਾਡੀ ਸਭ ਦੀ ਹੋਏਗੀ, ਜਿਸ ਕਰਕੇ ਸਰਬੱਤ ਦਾ ਭਲਾ ਟਰੱਸਟ ਹਮੇਸ਼ਾ ਹਾਜ਼ਰ ਰਹੇਗੀ। ਇਸ ਮੌਕੇ ਗੱਲਬਾਤ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਡੇਰਾ ਬਾਬਾ ਨਾਨਕ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਪਿਛਲੇ ਕੁਝ ਹਫ਼ਤਿਆਂ ਤੋਂ ਬਹੁਤ ਬਾਰਿਸ਼ ਪੈ ਰਹੀ ਹੈ ਔਰ ਬੱਦਲ ਫਟਣ ਤੱਕ ਦੀ ਨੌਬਤ ਆਈ ਹਿਮਾਚਲ ਵਿੱਚ। ਕੁੱਲੂ ਦੇਖ ਲਓ, ਮੰਡੀ ਦੇਖ ਲਓ, ਬਹੁਤ ਨੁਕਸਾਨ ਹੋਇਆ ਉੱਥੇ ਵੀ। ਜਿੰਨਾ ਪਾਣੀ ਸੀ ਉੱਥੇ, ਉਹ ਸਾਰਾ ਮੁੜ ਕੇ ਮਾਰ ਸਾਨੂੰ ਝੱਲਣੀ ਪੈਂਦੀ ਪੰਜਾਬ ਨੂੰ। ਉਹ ਸਾਰਾ ਪਾਣੀ ਇੱਧਰ ਆਇਆ, ਚਾਹੇ ਉਹ ਥੀਨ ਡੈਮ ਤੇ ਆਇਆ, ਚਾਹੇ ਬਿਆਸ ਡੈਮ ਤੇ ਆਇਆ, ਚਾਹੇ ਤੁਹਾਡੇ ਭਾਖੜਾ ਡੈਮ 'ਤੇ ਪਾਣੀ ਗਿਆ। ਸੋ ਇੱਕ ਲਿਮਿਟ ਹੁੰਦੀ ਹੈ ਕਿ ਇਸ ਲੈਵਲ ਤੱਕ ਪਾਣੀ ਉਹ ਸਾਂਭ ਸਕਦੇ ਆ, ਲੇਕਿਨ ਪਾਣੀ ਇੰਨਾ ਜ਼ਿਆਦਾ ਹੋਇਆ ਕਿ ਉਹਨਾਂ ਨੂੰ ਗੇਟ ਖੋਲ੍ਹਣੇ ਪਏ ਉਹ ਪਾਣੀ, ਕਿਉਂਕਿ ਉਹ ਬੰਨ੍ਹ ਬਚਾਉਣਾ ਸੀ ਤੇ ਪਾਣੀ ਛੱਡਣਾ ਪੈਂਦਾ। ਸੋ ਉਸ ਪਾਣੀ ਨੇ ਬੜੀ ਮਾਰ ਮਾਰੀ। ਸੋ ਇਸ ਵਾਰ ਇਹ ਕੀ ਹੋਇਆ ਕਿ ਜਿਹੜਾ ਰਾਵੀ ਤੇ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਰਾਵੀ ਥੀਨ ਡੈਮ ਜਿਹੜਾ ਨਾ ਜੀ, ਉੱਥੋਂ ਜਿਹੜਾ ਪਾਣੀ ਆਇਆ, ਇਹ ਜਿੰਨਾ ਸਾਡਾ ਏਰੀਆ ਦੇਖ ਰਹੇ ਹਾਂ ਗੁਰਦਾਸਪੁਰ ਦਾ, ਇੱਥੇ ਕਾਫੀ ਨੁਕਸਾਨ ਹੋਇਆ। ਇਹ ਤੋਂ ਇਲਾਵਾ ਤਰਨਤਾਰਨ ਸਾਈਡ ਹੈ, ਪੱਟੀ ਸਾਈਡ ਹੈ, ਅਜਨਾਲਾ ਸਾਈਡ ਹੋ ਗਿਆ ਤੇ ਸੁਲਤਾਨਪੁਰ ਲੋਧੀ ਹੈ, ਮੋਗਾ ਹੋ ਗਿਆ ਤੇ ਅ, ਫਿ- ਫਿਰੋਜ਼ਪੁਰ ਕਾਫੀ ਜ਼ਿਆਦਾ ਨੁਕਸਾਨ ਹੋਇਆ। ਔਰ ਇੱਥੋਂ ਜਿਹੜਾ ਮਾਰ ਮਾਰਦਾ ਪਾਣੀ ਸਾਰਾ ਇਹ ਫਿਰ ਐਂਡ ਜਾ ਕੇ ਉੱਥੇ ਪਹੁੰਚਿਆ, ਤੁਹਾਡਾ ਫਾਜ਼ਿਲਕਾ ਪਹੁੰਚਿਆ। ਔਰ ਅੱਜ ਫਾਜ਼ਿਲਕਾ ਦੇ ਵਿੱਚ ਜਿਹੜੇ ਪਿੰਡ ਹੈ ਦੂਰ ਦੂਰ ਤੱਕ, ਉੱਥੇ ਨੌ ਨੌ ਦਸ ਦਸ ਫੁੱਟ ਪਾਣੀ ਜਿਹੜਾ ਖੜਾ, ਲੋਕੀ ਪਿੰਡਾਂ ਚੋਂ ਘਰ ਛੱਡ ਕੇ ਬਾਹਰ ਉੱਚੀ ਜਗ੍ਹਾ ਤੇ ਬੈਠੇ ਆ। ਉੱਥੇ ਸਿਰਫ ਰਾਸ਼ਨ ਦੀ ਲੋੜ ਹੈ। ਇਸੇ ਲਈ ਸਾਰਾ ਦੇਖਿਆ ਕਿ ਇੱਥੇ ਸਾਡੇ ਗੁਰਦੁਆਰੇ ਸਾਹਿਬਾਨ ਹੋ ਗਏ, ਸਾਡੇ ਸੰਤ ਮਹਾਂਪੁਰਸ਼ ਜਿਹੜੇ ਨੇ, ਜਾਂ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਭਰ ਕੇ ਰਾਸ਼ਨ ਆ ਰਿਹਾ, ਰਾਸ਼ਨ ਦੀ ਇੱਥੇ ਕੋਈ ਕਮੀ ਨਹੀਂ ਹੈ। ਇਹੀ ਮਹਿਸੂਸ ਕੀਤਾ ਗਿਆ ਕਿ ਪਸ਼ੂਆਂ ਦਾ ਚਾਰਾ, ਦੇਖੋ ਪਸ਼ੂ ਤੇ ਹਜ਼ਾਰਾਂ ਦੀ ਗਿਣਤੀ 'ਚ ਹੈ। ਮੈਨੂੰ ਡੀਸੀ ਸਾਹਿਬ ਨੇ ਦੱਸਿਆ ਸੀ ਕਿ ਪੈਂਤੀ ਚਾਲੀ ਹਜ਼ਾਰ ਪਸ਼ੂ ਜਿਹੜਾ ਸਿਰਫ ਡਿਸਟ੍ਰਿਕਟ ਗੁਰਦਾਸਪੁਰ ਦਾ ਹੀ ਹੈ ਤੇ ਅਦਰਵਾਈਜ਼ ਦੇਖਿਆ ਜਾਏ ਤਾਂ ਲੱਖ ਤੋਂ ਉੱਤੇ ਪਸ਼ੂ ਹੈਗਾ ਤੇ ਉਹਨਾਂ ਦਾ ਚਾਰੇ ਦਾ ਅਸੀਂ ਕੰਮ ਸ਼ੁਰੂ ਕੀਤਾ ਹੋਇਆ ਆਲਰੇਡੀ। ਸਾਡੇ ਹਰ ਡਿਸਟ੍ਰਿਕਟ ਦੇ ਵਿੱਚ ਜਿੰਨੇ ਨੌ ਡਿਸਟ੍ਰਿਕਟ ਬਣਦੇ ਨੇ, ਉਹਨਾਂ ਵਿੱਚ ਸਾਡਾ ਚਾਰਾ ਸਾਡਾ ਰੈਗੂਲਰ ਜਾ ਰਿਹਾ, ਜੋ ਜੋ ਡਿਮਾਂਡ ਆ ਰਹੀ ਹੈ। ਫਿਰੋਜ਼ਪੁਰ ਜ਼ਿਆਦਾ ਜਾ ਰਿਹਾ ਕਿਉਂਕਿ ਉੱਥੇ ਦੋ ਢਾਈ ਸੌ ਪਿੰਡ ਜਿਹੜਾ ਉਹ ਪਾਣੀ 'ਚ ਹੈ, ਪਸ਼ੂ ਉੱਥੇ ਨੇ। ਸੋ ਇੱਥੇ ਵੀ ਜਿਹੜਾ ਮਥਾਰੂ ਸਾਹਿਬ ਸਾਡੇ ਪ੍ਰੈਜ਼ੀਡੈਂਟ ਨੇ, ਇੱਥੇ ਜਿੱਥੇ ਅਸੀਂ ਰਾਸ਼ਨ ਦੀ ਸੇਵਾ ਕਰ ਰਹੇ ਹਾਂ, ਮੱਛਰਦਾਨੀਆਂ ਹੋ ਗਈਆਂ, ਤਰਪਾਲਾਂ ਹੋ ਗਈਆਂ, ਜੋ ਵੀ ਚਾਹੀਦਾ ਸਮਾਨ ਸਾਨੂੰ ਦੱਸੋ, ਅਸੀਂ ਨਾਲ ਦੇ ਨਾਲ ਉਹਨੂੰ ਅ, ਪੂਰਾ ਕਰਾਂਗੇ। ਬਾਕੀ ਜਿਹੜੇ ਪਸ਼ੂਆਂ ਦੇ ਚਾਰੇ ਦੀ ਗੱਲ ਹੈ, ਮੇਰੇ ਖਿਆਲ ਦੋ ਕੁ ਚਾਲੀ ਕੁ ਟਨ ਆ ਚੁੱਕਾ ਹੈ ਤੇ ਚਾਲੀ ਟਨ ਰਸਤੇ 'ਚ ਹੈ ਜਿਹੜਾ, ਉਹ ਵੀ ਆ ਜਾਏਗਾ। ਔਰ ਅਗਰ ਇਹ ਚਾਰ ਟਰੱਕ ਹੋ ਗਏ, ਇੱਕ ਟਰੱਕ 'ਚ ਜਿਹੜਾ ਵੀਹ ਟਨ ਅ, ਚਾਰਾ ਆ ਜਾਂਦਾ ਹੈ ਤੇ ਉਹ ਚਾਰਾ ਲਿਆ ਕੇ, ਟਰਾਲੀਆਂ ਲੈ ਕੇ, ਜਿੱਥੇ ਲੋੜ ਹੈ ਇੱਕ ਲਿਸਟ ਬਣ ਜੇ ਵੀ ਇਸ ਪਿੰਡ ਦੇ ਵਿੱਚ ਅਸੀਂ ਇੰਨੀ ਟਰਾਲੀ ਭੇਜਣੀ ਹੈਗੀ ਹੈ, ਤੇ ਉਹ ਮਤਲਬ ਕਿ ਜਿਹਨੂੰ ਜਿੰਨੀ ਲੋੜ ਆ ਉਹਨੂੰ ਓਨਾ ਚਾਰਾ ਦਿੱਤਾ ਜਾਵੇ, ਇਕੱਠਾ ਨਾ ਕਰੋ। ਇਹ ਨਹੀਂ ਕਿ ਇੱਕ ਬੰਦਾ ਚਾਰ ਚਾਰ ਬੰਡਲ ਲੈ ਕੇ ਬਹਿ ਗਿਆ ਤੇ ਉਹ ਉਹ ਗੱਲ ਨਹੀਂ ਹੈ। ਰਾਸ਼ਨ ਮੁੱਕਣ ਨਹੀਂ ਦਿਆਂਗੇ ਆਪਾਂ ਚਾਰਾ, ਔਰ ਇਹਨਾਂ ਆਪਾਂ ਲੜਾਈ ਲੜ ਰਹੇ ਹਾਂ। ਦੇਖੋ, ਅਸੀਂ ਪੰਜਾਬੀ ਬੜੇ ਅਸੀਂ ਹਿੰਮਤੀ ਹਾਂ, ਬੜੀਆਂ ਬੜੀਆਂ ਮਾਰਾਂ ਖਾਧੀਆਂ ਅਸੀਂ, ਕਰੋਨਾ ਚੋਂ ਬਚ ਕੇ ਆਏ ਹਾਂ। ਅਸੀਂ ਦੋ ਹਜ਼ਾਰ ਤੇਈ ਦੇ ਜਿਹੜੇ ਫਲੱਡ ਆਏ ਉਹ ਚੋਂ ਬਚ ਕੇ ਆਏ, ਈਵਨ ਅਠਾਸੀ ਦੇ ਫਲੱਡ ਕੋਈ ਨਹੀਂ ਭੁੱਲਿਆ ਹੁਣ ਤੱਕ। ਤੇ ਇਹ ਵੀ ਕੋਈ ਵੱਡੀ ਗੱਲ ਨਹੀਂ ਹੈ, ਅੱਧ ਅੱਧਾ ਟੱਪ ਚੁੱਕਾ ਹੈ, ਬਾਕੀ ਰਹਿ ਗਿਆ। ਦੂਸਰੇ ਜਿਹੜਾ ਦੌਰ ਆ, ਅਸੀਂ ਉਹਦੇ ਲਈ ਵੀ ਤਿਆਰ ਹਾਂ। ਦੇਖੋ, ਇਸ ਜਿਹੜਾ ਹੁਣ ਜੋ ਕਰਨਾ ਸੀ, ਉਹਦੇ ਲਈ ਟਰਸਟ ਨੇ ਇਹ ਡੇਢ ਕਰੋੜ ਰੁਪਏ ਜਿਹੜਾ ਸੀਗਾ ਉਹ ਬਜਟ ਰੱਖਿਆ ਸੀ ਆਪਾਂ, ਜਿਹੜਾ ਕਿ ਅਜੇ ਮੁੱਕਿਆ ਨਹੀਂ ਹੈ, ਉਹ ਜਾਰੀ ਹੈ, ਚੱਲ ਰਿਹਾ, ਲੇਕਿਨ ਇਹ ਪਹਿਲੇ ਦੌਰ ਦਾ ਹੈ। ਇਸ ਤੋਂ ਬਾਅਦ ਜਿਹੜਾ ਦੂਸਰਾ ਦੌਰ ਸਟਾਰਟ ਹੋਣਾ, ਉਹਦੇ ਵਿੱਚ ਮੈਡੀਸਨ ਦੀ ਲੋੜ ਪੈਣੀ ਹੈ। ਪਸ਼ੂਆਂ ਨੇ ਬਿਮਾਰ ਪੈਣਾ ਹੈ, ਪਸ਼ੂਆਂ ਨੇ ਬਿਮਾਰੀ ਫੈਲਾਣੀ ਹੈ, ਬੰਦਿਆਂ ਨੇ ਬਿਮਾਰ ਪੈਣਾ ਹੈ। ਤੇ ਉਹ ਮੈਂ ਇੱਥੇ ਡਾਕਟਰ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਸਾਡੇ ਉਦੋਂ ਸਾਡੀਆਂ ਐਂਬੂਲੈਂਸ, ਸਾਡੇ ਡਾਕਟਰ, ਸਾਡੀ ਮੈਡੀਸਨ ਦੀ ਕੋਈ ਥੋੜ ਨਹੀਂ ਆਉਣ ਦਿੱਤੀ ਜਾਏਗੀ। ਸਰਕਾਰਾਂ ਨੇ ਤਾਂ ਕਰਨਾ ਹੀ ਕਰਨਾ ਹੈ, ਲੇਕਿਨ ਆਪਾਂ ਵੀ ਟਰਸਟ ਵੱਲੋਂ ਵੀ ਜਿਹੜਾ ਮੈਕਸੀਮਮ ਜੋ ਮੈਡੀਸਨ ਆ ਅਸੀਂ ਜ਼ਰੂਰ ਦਿਆਂਗੇ। ਫਿਰ ਅਗਲਾ ਜਿਹੜਾ ਦੌਰ ਆਉਣਾ, ਜਦੋਂ ਪਾਣੀ ਉਤਰ ਜਾਂਦਾ ਹੈ, ਮਹੀਨੇ ਦੋ ਮਹੀਨੇ ਬਾਅਦ ਫਿਰ ਅ, ਸਾਡੀਆਂ ਟੀਮਾਂ ਜਾਣਗੀਆਂ, ਸਰਵੇ ਕਰਕੇ ਦੇਖਣਗੀਆਂ ਕਿ ਕਿੰਨੇ ਘਰਾਂ ਨੂੰ ਕਿੰਨਾ ਕਿੰਨਾ ਨੁਕਸਾਨ ਹੋਇਆ। ਸੋ ਉਹ ਅਸੀਂ ਪਹੁੰਚ ਦੇ ਮੁਤਾਬਕ ਅਸੀਂ ਉਹਨੂੰ ਕਰਾਂਗੇ। ਹਾਂ, ਇੱਕ ਇੱਥੇ ਮੈਂ ਸਟੈਪ ਚੱਕਿਆ ਕਿਉਂਕਿ ਅ, ਸਾਡਾ ਟਰਸਟ ਜਿਹੜਾ, ਅਸੀਂ ਪੈਸਾ ਨਹੀਂ ਲੈਂਦੇ ਕਿਸੇ ਕੋਲੋਂ, ਸਾਡੀ ਕੋਈ ਰਸੀਦ ਬੁੱਕ ਨਹੀਂ ਹੈ, ਸਭ ਨੂੰ ਪਤਾ ਹੈ ਇਹ। ਤੇ ਲੇਕਿਨ ਜਿਹੜੇ ਹੁਣ ਮੇਰੇ ਜਾਣਕਾਰ ਹੈਗੇ ਨੇ ਅਮਰੀਕਾ 'ਚ ਬੈਠੇ, ਕੈਨੇਡਾ 'ਚ ਬੈਠੇ ਆ, ਆਸਟ੍ਰੇਲੀਆ 'ਚ ਬੈਠੇ ਆ, ਨਿਊਜ਼ੀਲੈਂਡ ਬੈਠੇ ਆ, ਉਹ ਕਰਨਾ ਚਾਹੁੰਦੇ ਆ। ਇਹ ਕਿ ਆਪਣੇ ਪਿੰਡ 'ਚ ਹੀ ਕਰਨਾ, ਆਪਣੇ ਡਿਸਟ੍ਰਿਕਟ ਵਿੱਚ ਹੀ ਕਰਨਾ। ਤੁਸੀਂ ਤੁਸੀਂ ਇੱਕ ਏਰੀਆ ਤੁਹਾਨੂੰ ਦੇ ਰਹੇ ਕਿ ਇੱਥੇ ਤੁਸੀਂ ਦਸ ਮਕਾਨ ਲੈ ਲਓ, ਤੁਸੀਂ ਵੀਹ ਮਕਾਨ ਲੈ ਲਓ, ਸਿੱਧੀ ਪੇਮੈਂਟ ਕਰੋ ਕੰਟਰੈਕਟਰ ਨੂੰ ਔਰ ਉਹਨਾਂ ਦੀ ਰਿਪੇਅਰ ਕਰਕੇ ਦਿਓ ਉਹਨਾਂ ਨੂੰ। ਅਸੀਂ ਰੈਨੋਵੇਟ ਕਰਨਾ ਜਾਂ ਕੁਛ ਵੀ ਕਰਨਾ। ਸੋ ਉਹ ਜਿਹੜਾ ਦੌਰ ਆਉਣ ਵਾਲਾ, ਅਸੀਂ ਉਹਦੇ ਲਈ ਵੀ ਤਿਆਰ ਹਾਂ। ਸਾਡੇ ਫੰਡ ਅਸੀਂ ਰਿਜ਼ਰਵ ਕੀਤੇ ਨੇ ਉਸ ਕੰਮ ਲਈ ਵੀ। ਸੋ ਘਬਰਾਉਣ ਦੀ ਲੋੜ ਨਹੀਂ ਹੈ, ਤਕੜੇ ਹੋਵੋ। ਅਸੀਂ ਪੰਜਾਬੀ ਬਹੁਤ ਤਕੜੇ ਆ, ਬੜੀ ਬੜੀ ਮਾਰਾਂ ਖਾਧੀਆਂ ਨਾ ਜੀ ਕਿ ਇੱਕ ਬੰਦਾ ਜਿਹੜਾ ਉਹ ਅੱਠ ਅੱਠ ਬੰਡਲ ਨਾ ਨਾ ਇਕੱਠੇ ਕਰੇ। ਪਹਿਲਾਂ ਤੁਹਾਡੇ ਕੋਲ ਲਿਸਟ ਬਣੀ ਹੋਵੇ ਤੋਂ ਪਿੰਡਾਂ ਦੀ ਵੀ ਇਸ ਪਿੰਡ 'ਚ ਜਾਣਾ, ਇਹਨੂੰ ਇੰਨੇ ਚਾਹੀਦੇ, ਇਹਨੂੰ ਇੰਨੇ ਚਾਹੀਦੇ। ਜਿੱਦਾਂ ਹੀ ਤੁਹਾਡਾ ਟਰਾਲਾ ਆਉਂਦਾ, ਹੁਣ ਵੀਹ ਟਨ ਦਾ ਟਰਾਲਾ ਹੈਗਾ, ਵੀਹ ਟਨ ਤੁਸੀਂ ਟਰਾਲੀਆਂ ਲਿਆਓ, ਟਰਾਲੀਆਂ 'ਚ ਉਹ ਪਿੰਡ ਵਾਈਜ਼ ਦੇ ਕੇ ਤੇ ਇਹ ਆਪਸ ਡਿਊਟੀਆਂ ਲਾਓ ਤੁਸੀਂ ਨਾ ਇਹ ਕਰੋ। ਸਾਡੀ ਟੀਮ ਹੈਗੀ ਹੈ, ਸਾਡੀ ਟੀਮ ਤੁਹਾਡੇ ਨਾਲ ਹੈ। ਲੇਕਿਨ ਮੈਂ ਵੀ ਇਹ ਕਹਾਂਗਾ ਕਿ ਰਾਸ਼ਨ ਇਕੱਠਾ ਨਾ ਕਰੋ, ਤਾਂ ਪਸ਼ੂਆਂ ਦਾ ਚਾਰਾ ਵੀ ਇਕੱਠਾ ਨਾ ਕਰੋ। ਜਿੱਦਾਂ ਲੋੜ ਪਏਗੀ, ਮੈਂ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਤੁਹਾਨੂੰ ਨਾਲ ਦੀ ਨਾਲ ਤੁਹਾਨੂੰ ਚਾਰਾ ਅਸੀਂ ਭੇਜਦੇ ਰਵਾਂਗੇ। ਨਾਲ ਖੜੇ ਆ। ਇਹ ਦੋ ਚਾਰ ਦਿਨ ਦੀ ਗੱਲ ਤਾਂ ਹੈ ਨਹੀਂ ਗੀ। ਜੇ ਰਾਸ਼ਨ ਦੀ ਇਹਦੀ ਕੱਲੀ ਕਰੀਏ, ਚਾਰੇ ਦੀ ਜਾਂ ਪਾਣੀ ਦੀ, ਪਾਣੀ ਘੱਟੋ ਘੱਟ ਪੰਦਰਾਂ ਵੀਹ ਦਿਨ, ਮਹੀਨਾ ਲੱਗ ਜਾਣਾ ਪਾਣੀ ਉਤਰਦੇ ਹੋਏ। ਪਾਣੀ ਜਾਣਾ ਕਿੱਥੇ ਆ? ਜ਼ਮੀਨ ਤੇ ਰੇਤਾ ਫਸ ਚੁੱਕੀ ਹੈ, ਸਿਲਟ ਆ ਚੁੱਕੀ ਹੋਣੀ ਹੈ, ਪਾਣੀ ਥੱਲੇ ਵੀ ਨਹੀਂ ਜਾਣਾ, ਸੋ ਨਿਕਾਸੀ ਹੈ ਨਹੀਂ ਕਿਸੇ ਪਾਸੇ ਵੀ। ਸੋ ਇਹਨਾਂ ਚੀਜ਼ਾਂ ਨੂੰ ਟਾਈਮ ਲੱਗਦਾ ਹੁੰਦਾ ਹੈ। ਕੋਈ ਗੱਲ ਨਹੀਂ, ਆਪਾਂ ਇਹਨੂੰ ਹੋਣ ਦਿਓ, ਅਸੀਂ ਟਰਸਟ ਹਮੇਸ਼ਾ ਨਾਲ ਖੜਾ ਹੈ।